ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਨਾਲ ਨੇ ਇਸ ਸਮੇਂ ਪ੍ਰਸਿੱਧ ਵਾਤਾਵਰਣ ਪ੍ਰੇਮੀ ਪਦਮ ਸ਼੍ਰੀ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਹੋਰੀ, ਜਿਨ੍ਹਾਂ ਨੇ ਪੂਰੇ ਇਨਵਾਇਰਮੈਂਟ ਉੱਤੇ ਪੰਜਾਬ ਦੇ ਤੇ ਬਹੁਤ ਕੰਮ ਕੀਤਾ, ਦੇਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹਨਾਂ ਦਾ, ਤੇ ਇੱਥੋਂ ਤੱਕ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਮਾਰਗਦਰਸ਼ਨ ਨੂੰ ਹਮੇਸ਼ਾ ਲੈਣ ਨੂੰ ਤਿਆਰ ਬੈਠੀਆਂ ਨੇ। ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਪੰਜਾਬ ਦੇ ਪਾਣੀਆਂ ਦੇ ਹਾਲਾਤ ਬਾਰੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪੰਜਾਬ ਦੇ ਵਿੱਚ ਪਾਣੀ ਦੀ ਜੋ ਦਸ਼ਾ ਇਸ ਟਾਈਮ ਬਣੀ ਹੋਈ ਹੈ, ਜੋ ਹਾਲਾਤ ਬਣੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂਕਿ ਪਾਣੀ Punjab ਪੰਜਾਂ ਦਰਿਆਵਾਂ ਦੀ ਧਰਤੀ ਇੱਕ ਤਾਂ ਬੇਆਬ ਹੋ ਰਿਹਾ, ਜਿਹਦੇ ਵਾਸਤੇ ਤਿੰਨ ਰਿਪੋਰਟਾਂ ਆ ਚੁੱਕੀਆਂ। ਇੱਕ ਸਤਾਰਾਂ ਚ ਆਈ ਸੀ, ਉਹਨਾਂ ਨੇ ਕਿਹਾ ਸੀਗਾ ਨੈਸ਼ਨਲ ਵਾਟਰ ਰਿਸੋਰਸਸ ਵਾਲਿਆਂ ਨੇ ਜਿਹੜਾ ਐਨਾਲਿਸਿਸ ਕਰਦੇ ਆ, ਉਹਨਾਂ ਨੇ ਕਿਹਾ ਸੀਗਾ ਕਿ ਉਨਤਾਲੀ ਤੱਕ Punjab ਦਾ ਪਾਣੀ ਹਜ਼ਾਰ ਫੁੱਟ ਤੇ ਚੱਲ ਜੂਗਾ, ਵੀ ਇਹਦੇ ਉੱਤੇ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ।
ਜੀ। ਹੂੰ
ਇਹ ਸਤਾਰਾਂ ਦੀ ਰਿਪੋਰਟ ਆ ਪਰ ਅਫਸੋਸ ਆ ਕਿ ਬਹੁਤਾ ਕੁਛ ਉਹਦੇ ਉੱਤੇ ਹੋਇਆ ਨਹੀਂ, ਤੇ ਹੁਣ ਸਰਕਾਰ ਕਰ ਰਹੀ ਹੈ ਜਿਸ ਤਰ੍ਹਾਂ ਆਪਣਾ ਪਾਣੀ ਹੈ ਜਿਹੜਾ ਨਹਿਰੀ ਪਾਣੀ ਹੈ ਉਹ ਖੇਤੀ ਨੂੰ ਲੱਗੇ, ਜਿਹਦੇ ਨਾਲ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਅਸੀਂ ਅੱਠ ਲੱਖ ਟਿਊਬਵੈੱਲ ਜਿਹੜੇ ਆ ਉਹ ਘਟਾਉਣਾ ਚਾਹੁੰਦੇ ਹਾਂ ਤਾਂ ਕਿ ਧਰਤੀ ਹੇਠੋਂ ਪਾਣੀ ਨਾ ਨਿਕਲੇ।
ਜੀ। ਜੀ। ਜੀ।
ਜਿਹੜਾ ਪਾਣੀ ਸਾਡਾ ਦਰਿਆਵਾਂ ਦਾ ਪਾਣੀ ਆ ਉਹ ਐਗਰੀਕਲਚਰ ਨੂੰ ਨਹਿਰੀ ਪਾਣੀ ਲੱਗੇ, ਜਿਹਦਾ ਕਿ ਅੱਗੇ ਸਿਰਫ ਤੇਤੀ ਕੁ ਪਰਸੈਂਟ ਲੱਗਦਾ ਸੀ, ਹੁਣ ਉਹ ਟੀਚਾ ਹੈ ਕਿ ਅਸੀਂ ਸੱਤਰ ਅੱਸੀ ਪਰਸੈਂਟ ਤੇ ਜਾਈਏ।
ਜੀ। ਜੀ।
ਸੋ ਇਹ ਇੱਕ ਵਧੀਆ ਆਸ ਦੀ ਕਿਰਨ ਦਿਸ ਰਹੀ ਹੈ।
ਜੀ।
ਦੂਸਰਾ ਪਾਣੀ ਦਾ ਗੰਦੇ ਹੋਣਾ, ਪ੍ਰਦੂਸ਼ਿਤ ਹੋਣਾ, ਪਿੰਡਾਂ ਤੇ ਸ਼ਹਿਰਾਂ ਦਾ ਗੰਦਾ ਪਾਣੀ, ਜਿਹਦੇ ਵਾਸਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਵੀ ਸਰਕਾਰਾਂ ਨੂੰ ਵੀ ਜੁਰਮਾਨਾ ਲਾ ਰਿਹਾ, ਐਨਵਾਇਰਮੈਂਟ ਕੰਪਨਸੇਸ਼ਨ ਪੈ ਰਿਹਾ।
ਜੀ। ਜੀ। ਜੀ।
ਤਕਰੀਬਨ ਇੱਕ ਐਮ ਐਲ ਡੀ ਪਾਣੀ ਵਾਸਤੇ ਤਰਤਾਲੀ ਲੱਖ ਰੁਪਈਆ ਲੱਗਦਾ, ਪਰ ਜਿਹੜਾ ਐਨਵਾਇਰਮੈਂਟ ਕੰਪਨਸੇਸ਼ਨ ਆ ਉਹ ਇੱਕ ਕਰੋੜ ਤੋਂ ਉੱਪਰ ਅੱਗੇ ਪੈ ਚੁੱਕਾ ਇੱਕ ਐਮ ਐਲ ਡੀ ਤੇ, ਤੇ ਹਜੇ ਅਗਲੀ ਕਿਸ਼ਤ ਆਉਣ ਵਾਲੀ ਹੈ।
ਅੱਛਾ। ਅੱਛਾ ਜੀ।
ਸੋ ਤਿੰਨ ਗੁਣਾ ਚਾਰ ਗੁਣਾ ਜੁਰਮਾਨਾ ਭਰਿਆ ਜਾ ਰਿਹਾ, ਪਰ ਉਹ ਹਜੇ ਜਿਹੜੇ ਕੰਮ ਅਧੂਰੇ ਆ ਜਿਨ੍ਹਾਂ ਉੱਤੇ ਸਰਕਾਰ ਹੁਣ ਗੰਭੀਰਤਾ ਦੇ ਨਾਲ ਦੇਖ ਰਹੀ ਹੈ, ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਜ਼ਰੂਰ ਆਉਣਗੇ।
ਜੀ।
ਦੂਸਰਾ ਕਿ ਅਸੀਂ ਤਾਂ ਲੰਬੇ ਸਮੇਂ ਤੋਂ ਦੋ ਹਜ਼ਾਰ ਦੇ ਵਿੱਚ ਨੜਿਨਵੇਂ ਦੇ ਵਿੱਚ ਆਪਣੇ ਪਿੰਡ ਦਾ ਟ੍ਰੀਟ ਕਰਕੇ ਪਾਣੀ ਖੇਤੀ ਨੂੰ ਲਾਇਆ ਸੀ, ਜਿਹੜਾ ਸੀਚੇਵਾਲ ਮਾਡਲ ਆ, ਹੁਣ ਬਹੁਤ ਪਿੰਡਾਂ ਦੇ ਵਿੱਚ ਹੋ ਰਿਹਾ।
ਜੀ।
ਸਰਕਾਰਾਂ ਵੀ ਚਾਹੁੰਦੀਆਂ, ਗੰਗਾ ਤੇ ਵੀ ਪ੍ਰੋਜੈਕਟ ਬਾਰੇ ਗੱਲ ਹੋਈ ਸੀ, ਪਤਾ ਨਹੀਂ ਕਿੰਨਾ ਕੁ ਹੋਇਆ ਕਿੰਨਾ ਕੁ ਨਹੀਂ।
ਜੀ।
ਸੋ ਪਾਣੀ ਜਿਹੜਾ ਸਾਡੇ ਕੋਲ ਸਤਾਰਾਂ ਪਰਸੈਂਟ ਆ ਪਾਣੀ, ਅਸੀਂ ਉਹਨੂੰ ਜੇ ਰੀਯੂਜ਼ ਕਰ ਲਈਏ, ਖੇਤੀ ਲਈ ਵਰਤ ਲਈਏ ਤੇ ਸਾਡਾ ਪਾਣੀ ਸਤਾਰਾਂ ਪਰਸੈਂਟ ਬਚ ਸਕਦਾ। ਬਹੁਤ ਪਾਣੀ ਹੈ।
ਜੀ।
ਜਿਸ ਤਰ੍ਹਾਂ ਹੁਣੇ ਇੱਕ ਰਿਪੋਰਟ ਤੁਸੀਂ ਦਿਖਾ ਰਹੇ ਸੀਗੇ, ਅਫਰੀਕਾ ਦਾ ਦੇਸ਼ ਕਿਹੜਾ, ਹਾਂ ਕੇਪ ਟਾਊਨ ਸ਼ਹਿਰ ਆ, ਜਿੱਥੇ ਦੱਸਦੇ ਕਿ ਅੜਤਾਲੀ ਲੱਖ ਦੀ ਆਬਾਦੀ ਹੈ ਤੇ ਜਿੱਥੇ
ਕੇਪ ਟਾਊਨ ਹੈ ਸਾਊਥ ਅਫਰੀਕਾ ਦੇ ਵਿੱਚ। ਹੂੰ
ਪੂਰੀਆਂ ਪਾਬੰਦੀਆਂ ਜਿਹੜਾ ਹੈਗਾ ਲੱਗ ਚੁੱਕੀਆਂ। ਫੋਰਸ ਨੂੰ ਉਹ ਜਿਹੜੀ ਹੈਗੀ ਆ ਸੌਂਪ ਦਿੱਤਾ ਕਿ ਤੁਸੀਂ ਉਹਦੀ ਲਿਮਟਾਂ ਲੱਗ ਗਈਆਂ ਕਿ ਇੰਨੇ ਲੀਟਰ ਤੋਂ ਵੱਧ ਤੁਸੀਂ ਪਾਣੀ ਜਿਹੜਾ ਵਰਤ ਨਹੀਂ ਸਕਦੇ, ਜਦੋਂ ਕਿ ਪੂਰੇ ਭਾਰਤ ਦੇ ਵਿੱਚ ਇੱਕ ਸੌ ਪੈਂਤੀ ਲੀਟਰ ਸ਼ਹਿਰਾਂ ਵਾਸਤੇ ਤੇ ਸੱਤਰ ਲੀਟਰ ਪਿੰਡਾਂ ਵਾਸਤੇ ਹੈ, ਜਦੋਂ ਕਿ ਤਿੰਨ ਸੌ ਲੀਟਰ ਪਾਣੀ ਵਰਤਿਆ ਜਾ ਰਿਹਾ, ਉਦੋਂ ਤਿੱਗਣਾ ਪਾਣੀ ਦੁੱਗਣਾ ਤੋਂ ਹਾਂ ਤੇ ਤਿੱਗਣਾ ਵਰਤਿਆ ਜਾ ਰਿਹਾ।
ਜੀ। ਮਤਲਬ ਮਤਲਬ ਪਰ ਹੈਡ ਜਿੰਨਾ ਵਰਤ ਲੋੜ ਹੈ ਉਹ ਤਿੱਗਣਾ ਵਰਤ ਰਹੇ ਹੈ।
ਇਹ ਬੜੀ ਲੰਬੇ ਸਮੇਂ ਤੋਂ ਅਸੀਂ ਇਹ ਆਵਾਜ਼ ਉਠਾ ਰਹੇ ਹਾਂ ਕਿ ਜੇ ਟਰੀਟ ਕਰਨ ਲਈ ਸਾਡੇ ਕੋਲ ਇੱਕ ਸੌ ਪੈਂਤੀ ਲੀਟਰ ਦਾ ਦੀ ਕਪੈਸਿਟੀ ਹੈ ਤਾਂ ਫਿਰ ਤਿੰਨ ਸੌ ਲੀਟਰ ਅਸੀਂ ਕੱਢਾਂਗੇ ਤਾਂ ਦੱਸੋ ਕਦੋਂ ਅਸੀਂ ਉਹ ਜਿਹੜਾ ਹੈਗਾ ਵਾ ਗੰਦਾ ਪਾਣੀ ਉਹਦੇ ਉੱਤੇ ਕਾਬੂ ਪਾਵਾਂਗੇ।
ਜੀ ਜੀ।
ਉਹਦੇ ਵਾਸਤੇ ਉੱਤੇ ਕੰਮ ਵੀ ਕਰਨ ਦੀ ਲੋੜ ਆ। ਪਰ ਜੇ ਜਿਸ ਤਰੀਕੇ ਦੇ ਨਾਲ ਜਿਹੜਾ ਉਸ ਸ਼ਹਿਰ ਦੇ ਵਿੱਚ ਮੋਟਰਾਂ ਜਿਹੜੀਆਂ ਹੈਗੀਆਂ ਬੰਦ ਕਰ ਦਿੱਤੀਆਂ, ਪ੍ਰਾਈਵੇਟ ਪੰਪ ਬੰਦ ਕਰ ਦਿੱਤੇ ਆ, ਪਾਣੀ ਨਿਰਧਾਰਤ ਹੋਣ ਦਾ ਵੀ ਹਫ਼ਤੇ ਦੇ ਵਿੱਚ ਦੋ ਦਿਨ ਪਾਣੀ ਜਿਹੜਾ ਹੈਗਾ ਤੁਸੀਂ ਨਹਾਇਆ ਕਰੋਗੇ, ਇਹ ਇਹੋ ਜਿਹੀਆਂ ਪਾਬੰਦੀਆਂ ਅਫਰੀਕਾ ਦੇ ਵਿੱਚ ਲੱਗ ਰਹੀਆਂ ਤੇ ਸਾਨੂੰ ਵੀ ਸੋਚਣਾ ਚਾਹੀਦਾ ਕਿ ਉਹ ਚੇਤਾਵਨੀਆਂ ਬਹੁਤ ਆ ਚੁੱਕੀਆਂ, ਉਦੋਂ ਮਗਰੋਂ ਫਿਰ
ਹੂੰ ਜੇ ਕੱਲ੍ਹ ਨੂੰ ਸਾਡੀ ਵਾਰੀ ਨਾ ਆਵੇ ਉਕਣੀ।
ਆਊਗੀ ਜਿਸ ਸਥਿਤੀ ਤੇ ਜਦ ਭਵਿੱਖਬਾਣੀਆਂ ਹੋ ਰਹੀਆਂ।
ਹੂੰ
ਜਿਸ ਗਲੋਬਲ ਵਾਰਮਿੰਗ ਦੀ ਅੱਜ ਤੋਂ ਪੰਜਾਹ ਸਾਲ ਪਹਿਲਾਂ, ਵੀਹ ਤੀਹ ਸਾਲ ਪਹਿਲਾਂ ਚਰਚਾ ਕਰਦੇ ਸੀ, ਅੱਜ ਉਹ ਆ ਗਈ ਹੈ Punjab ਦੇ ਨੌ ਜ਼ਿਲ੍ਹਿਆਂ ਦੇ ਵਿੱਚ, ਹਿਮਾਚਲ 'ਚ ਅੱਠ ਜ਼ਿਲ੍ਹਿਆਂ ਦੇ ਵਿੱਚ, ਹਰਿਆਣਾ 'ਚ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ, ਤਿੰਨ ਸੌ ਦਸ ਜ਼ਿਲ੍ਹੇ ਪੂਰੇ ਭਾਰਤ ਦੇ ਵਿੱਚ ਗਲੋਬਲ ਵਾਰਮਿੰਗ ਦੀ ਮਾਰ ਹੇਠਾਂ ਤੇਈ ਦੇ ਵਿੱਚ ਆਏ ਆ।
ਜੀ ਜੀ।
ਤੇ ਚੌਵੀ ਦਾ ਹੁਣ ਰਿਕਾਰਡ ਤੋੜ ਲਿਆ ਜਿਹੜਾ ਗਰਮੀ ਹੈ।
ਗਰਮੀ ਪੈ ਰਹੀ ਹੈ।
ਤੇ ਜੇ ਗਰਮੀ ਇੰਨੀ ਹੈ ਤਾਂ ਆਉਣ ਵਾਲੇ ਸਮੇਂ 'ਚ ਬਾਰਿਸ਼ ਵੀ ਦਾ ਵੀ ਕਹਿ ਨਹੀਂ ਸਕਦੇ ਕਿ ਆਉਣ ਵਾਲੇ ਸਮੇਂ ਵਿੱਚ ਉਹ ਕੀ ਕਰੇ, ਇਹ ਤਾਂ ਕੁਦਰਤ ਦੇ ਹੱਥ ਆ।
ਜੀ।
ਸੋ ਜਿਹੜਾ ਕੁਦਰਤ ਵਾਲਾ ਸੁਨੇਹੇ ਵੀ ਦੇਈ ਜਾਂਦਾ, ਉਹਦੀਆਂ ਮਾਰਾਂ ਵੀ ਪੈ ਰਹੀਆਂ, ਪਰ ਫਿਰ ਵੀ ਅਫਸੋਸ ਆ ਕਿ ਅਸੀਂ ਸਮਝਣ ਨੂੰ ਤਿਆਰ ਨਹੀਂ।
ਹੂੰ
ਪਾਣੀ ਨੂੰ ਜਿਹੜਾ ਹੈਗਾ ਵੇਸਟ ਡੋਲੀ ਜਾਂਦੇ ਆ, ਵੇਸਟ ਵਰਤੀ ਜਾਂਦੇ ਆ, ਇਹ ਸਮਝਦੇ ਪਤਾ ਨਹੀਂ ਧਰਤੀ ਥੱਲਿਓਂ ਜਿਹੜੇ ਬਜ਼ੁਰਗ ਸਾਨੂੰ ਪੰਜ ਛੇ ਫੁੱਟ ਤੇ ਪਾਣੀ ਧਰਤੀ ਥੱਲੇ ਦਸ ਫੁੱਟ ਤੇ ਦੇ ਕੇ ਗਏ ਸੀ, ਅੱਜ ਅਸੀਂ ਡੇਢ ਸੌ ਫੁੱਟ ਥੱਲੇ ਚਲੇ ਗਏ ਆ।
ਬਿਲਕੁਲ ਸ਼ਹਿਰ
ਡੇਢ ਸੌ ਫੁੱਟ ਦਾ ਮਤਲਬ ਆ ਵੀ ਪੰਦਰਾਂ ਮੰਜ਼ਲਾਂ ਪਾਣੀ ਅਸੀਂ ਥੱਲੋਂ ਕੱਢ ਚੁੱਕੇ ਹਾਂ।
ਉਹ ਤਾਂ ਹੀ ਸ਼ਹਿਰ ਵੀ ਧੱਸਣੇ ਸ਼ੁਰੂ ਹੋ ਗਏ ਨਾ ਜੀ ਵਿੱਚ।
ਜਦੋਂ ਅਸੀਂ ਜਿਹੜੀ ਹੈਗੀ ਕੁਦਰਤ ਦਾ ਅੰਨਾ ਸ਼ੋਸ਼ਣ ਕਰਾਂਗੇ ਤੇ ਫਿਰ ਉਹਦੇ ਰਿਜ਼ਲਟ ਤਾਂ ਭੁਗਤਣੇ ਪੈਣਗੇ।
ਹੂੰ
ਸੋ ਅੱਜ ਬਹੁਤ ਵੱਡੀ ਲੋੜ ਆ ਬਾਬੇ ਨਾਨਕ ਦੇ ਉਹ ਬਚਨਾਂ ਨੂੰ ਅਮਲ 'ਚ ਲਿਆਈਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੰਦੇਸ਼ ਜਿਹੜਾ ਹੈ ਉਹਨੂੰ ਸਮਝੀਏ। ਤੇ ਜਿਹੜੀ ਹੈਗੀ ਆ ਸਾਡੀਆਂ ਫਸਲਾਂ ਇਹ ਫਲੱਡ ਸਿਸਟਮ ਤੋਂ ਇਹ ਹਟਾ ਕੇ ਡ੍ਰਿਪ ਸਿਸਟਮ, ਫੁਆਰਾ ਸਿਸਟਮ ਵੱਲ ਆਓ। ਖੇਤੀ ਦੀ ਜਗ੍ਹਾ ਸਾਨੂੰ ਬਾਗਬਾਨੀ ਵੱਲ ਵੀ ਆਉਣਾ ਚਾਹੀਦਾ ਸੀ, ਦਰਖਤ ਵੱਧ ਤੋਂ ਵੱਧ ਲਾਈਏ
ਬਾਬਾ ਜੀ, ਹਰ ਸ਼ਹਿਰ ਦੇ ਵਿੱਚ ਘੱਟੋ ਘੱਟ ਇੱਕ ਛੋਟੀ ਜਿਹੀ ਨਹਿਰ ਜਿਹੜੀ ਹੈ ਰੋਜ਼ ਪਾਣੀ ਦੀ ਨਿਕਲਦੀ ਹੈ, ਜਿਹੜਾ ਕਿ ਗੰਦਾ ਪਾਣੀ
ਪੂਰੀ ਪੂਰੀ, ਕਿਉਂਕਿ ਜਿੰਨਾ ਬਾਹਰ ਨਿਕਲਦਾ ਸਮਝ ਲਓ ਉਹ ਤੇ ਗੰਦਾ ਹੋ ਕੇ ਨਿਕਲਦਾ ਸਮਝ ਲਓ ਇੱਕ ਨਹਿਰ ਨਿਕਲ ਰਹੀ ਹੈ, ਜੇ ਉਹਨੂੰ ਰੀਯੂਜ ਕਰ ਲਈਏ ਤੇ ਸਮਝ ਲਓ ਸਾਡੇ ਕੋਲ ਧਰਤੀ ਹੇਠਲਾ ਪਾਣੀ।
ਨਹਿਰ ਨਿਕਲ ਰਹੀ ਹੈ।
ਅਸੀਂ ਇਹੀ ਸਰਕਾਰ ਨੂੰ ਉਸ ਵੇਲੇ ਤੋਂ ਦੋ ਹਜ਼ਾਰ ਤੋਂ ਲੱਗੇ ਹੋਏ ਹਾਂ ਵੀ ਜੇ ਪਾਣੀ ਅਸੀਂ ਯੂਜ ਕੀਤਾ ਲਓ, ਪਾਣੀ ਖੱਟ ਧਰਤੀ ਥੱਲੇ ਮੋਟਰਾਂ ਨਾਲ ਪਾਣੀ ਕੱਢ ਕੇ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਤੋਂ ਤਿੰਨ ਗੁਣਾ ਬਿਜਲੀ ਲੱਗਦੀ ਹੈ।
ਬਿਲਕੁਲ।
ਪੰਦਰਾਂ ਦੀ ਮੋਟਰ ਕੱਢਦੀ, ਉੱਤੇ ਜਿਹੜੀ ਛੱਪੜ ਬਣਿਆ ਵਾ ਉਹਦੇ 'ਚ ਤਿੰਨ ਦੀ ਮੋਟਰ ਕੰਮ ਕਰੀ ਜਾਂਦੀ ਹੈ।
ਬਿਲਕੁਲ।
ਤੇ ਜੇਕਰ ਅਸੀਂ ਉਹੀ ਪਾਣੀ ਨੂੰ ਰੀਯੂਜ਼ ਕਰ ਲਈਏ, ਸਤਾਰਾਂ ਪਰਸੈਂਟ ਪਾਣੀ ਸਾਡਾ ਉਹੀ ਬਚ ਸਕਦਾ। ਦੂਸਰਾ ਡਰੇਨਾਂ, ਨਦੀਆਂ, ਦਰਿਆ ਇਹ ਪ੍ਰਦੂਸ਼ਿਤ ਹੋਣ ਤੋਂ ਬਚ ਸਕਦੇ।
ਪੰਜਾਬ ਦੇ ਕਿਹੜੇ ਕਿਹੜੇ ਸ਼ਹਿਰ ਨੇ ਜਿਹੜੇ ਪ੍ਰਮੁੱਖ ਤੌਰ ਤੇ ਖਤਰਾ ਪੇਸ਼ ਜਿਹਨਾਂ ਨੂੰ ਆ ਰਿਹਾ ਹੈ?
ਇਹਦੇ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਚੰਡੀਗੜ੍ਹ।
ਜੀ, ਚਾਰ ਸ਼ਹਿਰਾਂ ਨੂੰ।
ਇਹ ਇਹ ਚੰਡੀਗੜ੍ਹ ਦਾ ਤਾਂ ਪੰਜਾਹ ਤੱਕ ਦੱਸਿਆ ਕਿ ਇਹ ਖਾਲੀ ਸ਼ਹਿਰਾਂ 'ਚ ਹੋਊਗਾ, ਲੁਧਿਆਣਾ, ਚੰਡੀਗੜ੍ਹ ਤੇ ਅੰਮ੍ਰਿਤਸਰ ਹੋਊਗਾ।
ਇੱਥੇ ਕੋਈ ਜਿਹੜੇ ਇਮੀਡੀਏਟਲੀ ਕੋਈ ਸਟੈਪ ਲਏ ਜਾ ਰਹੇ ਨੇ?
ਸਟੈਪ ਹਜੇ ਤਾਂ ਕੋਈ ਖਾਸ ਨਹੀਂ ਹੈ, ਅਸੀਂ ਤਾਂ ਰੌਲਾ ਪਾ ਰਹੇ ਹਾਂ, ਆਉਣ ਵਾਲੇ ਸਮੇਂ 'ਚ ਫਿਰ ਵੀ ਮੁੱਦਾ ਉਠਾਉਂਦੇ ਹਾਂ ਕਿ ਪਾਣੀ ਨੂੰ ਕੰਟਰੋਲ ਕੀਤਾ ਜਾਵੇ। ਜਿਹੜਾ ਪਾਣੀ ਬੇਅਥਾਹ ਵਰਤਿਆ ਜਾਂਦਾ ਉਹਨੂੰ ਕੰਟਰੋਲ, ਕਿਉਂਕਿ ਪਾਣੀ ਨਹੀਂ ਮੁੱਕਦੇ ਜਾ ਰਹੇ, ਸੁੱਕਦੇ ਜਾ ਰਿਹਾ, ਪਾਣੀ ਬਰਬਾਦ ਹੋ ਰਿਹਾ, ਪਾਣੀ ਕੋਈ ਸਾਡੇ ਕੋਲ ਟਰੀਟ ਕਰਨ ਲਈ ਸਾਧਨ ਹੈ ਨਹੀਂ। ਅਸੀਂ ਕਿਉਂ ਇਹ ਗਲਤੀਆਂ ਕਰਦੇ ਹਾਂ? ਸੋ ਜਿੰਨਾ ਚਿਰ ਲੋਕ ਵੀ ਸਮਝਣ, ਸਰਕਾਰਾਂ ਨੂੰ ਵੀ ਇਹਦੇ ਉੱਤੇ ਸਖਤੀ ਵੀ ਵਰਤਣ, ਜਿੱਥੇ ਵੀ ਇਹ ਕੁਝ ਹੋ ਰਿਹਾ ਤਾਂ ਹੀ ਇਹ ਰੁਕਣਾ, ਨਹੀਂ ਤਾਂ ਓਨਾ ਚਿਰ ਇਹ ਰੁਕ ਨਹੀਂ ਸਕਦੇ।
ਕੀ ਕੀ ਤੁਹਾਨੂੰ ਨਹੀਂ ਲੱਗਦਾ ਹੈ ਕਿ ਵੀ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵੀ ਇਹਨੂੰ ਇੱਕ ਜ਼ਰੂਰੀ ਵਿਸ਼ੇ ਵਜੋਂ ਇਹਨਾਂ ਸਬਜੈਕਟਸ ਨੂੰ ਪੜ੍ਹਾਇਆ ਜਾਣਾ ਚਾਹੀਦਾ ਹੈ?
ਬੱਚਿਆਂ ਵਾਸਤੇ ਤਾਂ ਬਹੁਤ ਕੁਛ ਆ, ਪੜ੍ਹਾਉਂਦੇ ਵੀ ਹੈ, ਪਰ ਉਹ ਤਰੀਕੇ ਦੇ ਨਾਲ ਉਹਦੀ ਵਰਤੋਂ ਕਿੱਦਾਂ ਅਸੀਂ ਕਰ ਸਕਦੇ ਹਾਂ, ਕਿਉਂਕਿ ਸਾਡੀ ਜਿਹੜੀ ਪੜ੍ਹਾਈ ਹੈ ਸਿਰਫ ਇੱਥੋਂ ਕੁ ਤੱਕ ਰੱਖੀ ਹੋਈ ਹੈ ਕਿ ਅਸੀਂ ਉਹਦੇ ਚੋਂ ਪਾਸ ਜਿੱਦਣ ਹੋ ਗਏ ਉਹ ਕਿਤਾਬਾਂ ਜ਼ੀਰੋ ਹੋ ਜਾਂਦੀਆਂ।
ਬਸ
ਸੋ ਜਿਹੜੀ ਸਾਡੀ ਜਿਹੜੀ ਬਾਹਰਲੇ ਮੁਲਕਾਂ 'ਚ ਇਹ ਕਿ ਜਿਹੜੀਆਂ ਜੀਵਨ 'ਚ ਕੰਮ ਆਉਣ ਵਾਲੀਆਂ ਗੱਲਾਂ ਉਹ ਸਿਲੇਬਸ ਦਾ ਹਿੱਸਾ ਨਹੀਂ, ਉਹਨੂੰ ਰੂਟੀਨ 'ਚ ਕਰਵਾਉਂਦੇ।
ਬਿਲਕੁਲ।
ਸਾਨੂੰ ਇਹ ਕਿ ਜਿਹੜੀਆਂ ਜੀਵਨ 'ਚ ਸਾਡੇ ਕੰਮ ਕਰਨ ਆਉਣੇ ਆਉਣ ਵਾਲੀਆਂ ਗੱਲਾਂ, ਉਹ ਜਿਹੜੇ ਜਿਹਨੂੰ ਅਪਣਾਉਣ ਦੀ ਗੱਲ ਆ, ਉਹ ਇਕੱਲਾ ਸਿਲੇਬਸ ਦੇ ਹਿੱਸਾ ਹੀ ਨਹੀਂ, ਉਹ ਸਾਡਾ ਪ੍ਰੈਕਟੀਕਲ ਹਿੱਸਾ ਹੋਣਾ ਚਾਹੀਦਾ, ਤਾਂ ਹੀ ਸਾਡੇ ਬੱਚਿਆਂ ਦੇ ਅਮਲ ਵਿੱਚ ਆ ਸਕਦਾ
ਆਪਾਂ ਇਹ ਕਹੀਏ ਕਿ ਪਹਿਲਾਂ ਸਿਲੇਬਸ ਦਾ ਹਿੱਸਾ ਜਿਹੜਾ ਬਣੇ ਉਹ ਇਕੱਲਾ ਸਿਲੇਬਸ ਤੱਕ ਸੀਮਤ ਨਾ ਰਹੇ ਸਕੂਲਾਂ ਦੇ ਵਿੱਚ, ਪ੍ਰੈਕਟੀਕਲ ਵਿੱਚ।
ਜੀ। ਹਾਂ, ਸੀਮਿਤ ਨਾ ਰਹੇ, ਉਹ ਪ੍ਰੈਕਟੀਕਲ ਵੀ ਪ੍ਰੈਕਟੀਕਲ ਵੀ ਬੱਚਿਆਂ ਨੂੰ ਪਤਾ ਹੋਵੇ ਕਿ ਪਾਣੀ ਨੂੰ, ਘਰ ਦੇ ਪਾਣੀ ਨੂੰ ਅਸੀਂ ਕਿੱਦਾਂ ਧਰਤੀ ਥੱਲੇ ਰੀਚਾਰਜ ਕਰ ਸਕਦੇ ਹਾਂ, ਜਿਹੜਾ ਪਾਣੀ ਹੈ ਅਸੀਂ ਕਿੱਦਾਂ ਸਬਜ਼ੀਆਂ ਨੂੰ, ਦਰੱਖਤਾਂ ਨੂੰ ਪਾ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਟੋਇਲਟ ਦਾ ਪਾਣੀ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਉਹਨੂੰ ਘੱਟ ਯੂਜ਼ ਕਰ ਸਕਦੇ ਹਾਂ, ਜਿਸ ਤਰ੍ਹਾਂ ਫਲੱਸ਼ ਦੇ ਉੱਤੇ ਇੱਕ ਵੱਡਾ ਬਟਨ ਲੱਗਾ ਹੁੰਦਾ, ਇੱਕ ਛੋਟਾ ਬਟਨ ਲੱਗਾ ਹੁੰਦਾ।
ਈਵਨ ਹੁਣ ਤਾਂ ਇਹ ਵੀ ਗੱਲਾਂ
ਇਹ ਚੀਜ਼ਾਂ ਦੀਆਂ ਜਿਹੜੀਆਂ ਬਰੀਕੀਆਂ ਹੈਗੀਆਂ ਸਾਨੂੰ ਸਮਝਣਾ ਪਊਗਾ। ਪਾਣੀ ਅਮੁੱਲ ਹੈ, ਇਹਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਇਹ ਜੀਵਨ ਦਾਤਾ, ਪਹਿਲਾ ਪਾਣੀ ਜੀਓ ਹੈ, ਇਹ ਤੋਂ ਬਿਨਾਂ ਜੀਵਨ ਨਹੀਂ।
ਜੀ।
ਤੇ ਹਵਾ, ਪਾਣੀ, ਧਰਤੀ ਬਚੂਗਾ ਤੇ ਸਾਡਾ ਭਵਿੱਖ ਬਚੂਗਾ। ਜੇ ਅਸੀਂ ਇਹ ਨਾ ਬਚਾਇਆ, ਰੁਪਈਆਂ ਨੂੰ ਕੀ ਕਰਾਂਗੇ?
ਬਿਲਕੁਲ
ਰੁਪਈਏ ਤਾਂ ਹੁਣ ਉਸ ਮੁਲਕ ਵਿੱਚ ਵੀ ਹੋਣਗੇ ਜਿਹਦੇ ਨਾਲ ਹੁਣ ਉਹ ਯਤਨ ਕਰ ਰਹੇ ਆ, ਪਰ ਉਸ ਵੇਲੇ ਉਹ ਜਾਗੇ ਨਹੀਂ।
ਬਿਲਕੁਲ।
ਅੱਜ ਹੁਣ ਮੁੱਕ ਗਿਆ ਧਰਤੀ ਹੇਠੋਂ ਪਾਣੀ, ਹੁਣ ਜਾਗ ਰਹੇ ਆ।
ਹੂੰ
ਸੋ ਇਸ ਵਾਸਤੇ ਅਸੀਂ ਉਹ ਜਿਹੜਾ ਅਫਰੀਕਾ ਦਾ ਸ਼ਹਿਰ ਕੇਪ ਕੇਪ ਟਾਊਨ, ਅਸੀਂ ਉਹ ਨਾ ਬਣੀਏ, ਉਹ ਤੋਂ ਅਸੀਂ ਬਚਣਾ।
ਕੇਪ ਟਾਊਨ ਜੀ।
ਇਹਦੇ ਵਾਸਤੇ ਅਸੀਂ ਅੱਜ ਹੀ ਜਿਹੜੇ ਯਤਨ ਕਰੀਏ, ਜਿੱਥੇ ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ, ਅਸੀਂ ਜਿੱਥੇ ਰਹਿ ਰਹੇ ਹਾਂ, ਜਿੱਥੇ ਬਹਿ ਰਹੇ ਹਾਂ, ਸਾਡਾ ਫਰਜ਼ ਬਣਦਾ ਅਸੀਂ ਬਾਬੇ ਨਾਨਕ ਦੇ ਬਚਨਾਂ ਤੇ ਅਮਲ ਕਰੀਏ। ਤੇ ਜੇ ਅਸੀਂ ਉਹਨਾਂ ਤੇ ਅਮਲ ਕਰਾਂਗੇ, ਉਹਨਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਸਾਰਿਆਂ ਵਾਸਤੇ ਸਾਨੂੰ ਉਹਦਾ ਲਾਹਾ ਹੋਊ।
ਦੋਸਤੋ, ਜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨੂੰ ਨਾ ਬਚਾਇਆ ਤਾਂ ਸਾਡਾ ਜਿਹੜਾ ਭਵਿੱਖ ਹੈ ਉਹ ਅੰਧਕਾਰਮਈ ਹੈ। ਇਸ ਕਰਕੇ ਸਮਾਂ ਵੀ ਅਸੀਂ ਹੁਣੇ ਤੋਂ ਹੀ ਪਾਣੀ ਬਚਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ।
ਬਹੁਤ ਬਹੁਤ ਤੁਹਾਡਾ ਸਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ।